ਸਤਿ ਸ੍ਰੀ ਅਕਾਲ ਦੋਸਤੋ, ਯੂਐਸ Deport ਨਾਲ ਜੁੜੀਆਂ ਦੋ ਤਾਜ਼ਾ ਅਪਡੇਟ ਹੈ, ਇੱਕ ਪੰਜਾਬ ਤੋਂ ਤੇ ਇੱਕ ਯੂਐਸ ਤੋਂ। ਪੰਜਾਬ ਦੇ ਵਿੱਚ ਪਿਛਲੇ ਦਿਨੀਂ ਤੁਸੀਂ ਦੇਖਿਆ ਹੋਣਾ ਕਿ ਅੰਮ੍ਰਿਤਸਰ ਯੂਐਸ ਤੋਂ Deport ਹੋਏ ਸੈਨਾ ਦੇ ਜਹਾਜ਼ ਉਤਰਦੇ ਆ ਤੇ ਪੰਜਾਬ ਦੇ, ਹਰਿਆਣਾ ਦੇ ਤੇ ਹੋਰ ਸਟੇਟਸ ਦੇ ਵੀ ਜਿਹੜੇ Deport ਹੋਏ ਲੋਕੀ ਆ, ਉਹ ਉਹਨਾਂ ਸੈਨਾ ਦੇ ਜਹਾਜ਼ਾਂ ਵਿੱਚੋਂ amritsarairport ਤੇ ਉਤਰਦੇ ਆ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਇਆ ਜਾਂਦਾ ਹੈ। ਪਰ ਹੁਣ ਉਸ ਕਹਾਣੀ 'ਚ ਇੱਕ ਨਵਾਂ ਟਵਿਸਟ ਆ ਗਿਆ, ਕਿਉਂਕਿ Ed ਦੇ ਵੱਲੋਂ ਇਹਨਾਂ ਨੂੰ ਬੁਲਾਇਆ ਗਿਆ, ਸਵਾਲ ਜਵਾਬ ਪੁੱਛੇ ਜਾ ਰਹੇ ਨੇ। ਖਾਸ ਤੌਰ ਤੇ ਦੁਆਬੇ ਇਲਾਕੇ ਦੇ ਨੇ ਜੋ Deport ਹੋਏ ਲੋਕੀ। ਉਹਨਾਂ ਸਵਾਲਾਂ ਦੇ ਜਵਾਬਾਂ ਵਿੱਚ ਜਦੋਂ ਜ਼ਿਕਰ ਆਉਂਦਾ ਹੈ ਕਿ ਤੁਸੀਂ ਇੰਨੀ ਵੱਡੀ ਪੇਮੈਂਟ ਕਿਸ ਦੇ ਥਰੂ ਕੀਤੀ, ਕਿਸ ਉੱਪਰ ਯਕੀਨ ਕੀਤਾ, ਤਾਂ ਉਸ ਵਿੱਚ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਜ਼ਿਕਰ ਆਉਂਦਾ, ਯਾਨੀ ਕਿ ਵੋਟਾਂ ਪਾ ਕੇ ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ ਸੀ, ਉਹ ਹੁਣ ਮਨੁੱਖੀ ਤਸਕਰੀ ਦੇ ਡੌਂਕਰਾਂ ਦੇ ਅੱਗੇ ਸਹਾਇਕ ਬਣੇ ਹੋਏ ਸਨ। ਗੱਲ ਬੜੀ ਦੂਰ ਤੱਕ ਜਾਂਦੀ ਹੈ ਤੇ ਕਾਫੀ ਗੰਭੀਰ ਮੁੱਦਾ ਬਣਦਾ ਜਾ ਰਿਹਾ ਹੈ। ਯਾਨੀ ਕਿ ਇੱਕ ਸੰਵਿਧਾਨਿਕ ਅਹੁਦੇ ਤੇ ਹੁੰਦਿਆਂ ਵੀ ਕੁਝ ਅਜਿਹੇ ਲੋਕ ਨੇ ਜੋ ਕਿ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਰਹੇ ਨੇ ਤੇ ਹੁਣ Ed ਉਹਨਾਂ ਦੀ ਘੋਖ ਕਰਨ ਲੱਗ ਗਿਆ। ਦੂਸਰੇ ਪਾਸੇ ਅਮਰੀਕਾ 'ਚ, ਜਿੱਥੇ ਕਿ ਆਈਸ ਦੀ ਰੇਡ ਦਾ ਡਰ ਬਣਿਆ ਹੋਇਆ, ਬਹੁਤ ਸਾਰੇ ਲੋਕੀ ਰੋਜ਼ਾਨਾ ਸਮੇਂ-ਸਮੇਂ ਤੇ ਅਪਡੇਟ ਲੈਂਦੇ ਆ ਕਿ ਕਿਹੜੇ ਇਲਾਕੇ 'ਚ ਕਿੱਥੇ ਆਈਸ ਦੀ ਰੇਡ ਪਈ ਹੈ, ਕਿਸ-ਕਿਸ ਨੂੰ ਡਿਟੇਨ ਕੀਤਾ ਜਾ ਰਿਹਾ। ਅਜਿਹੇ 'ਚ ਜਦ ਪੂਰੇ ਅਮਰੀਕਾ 'ਚ ਖਾਸ ਤੌਰ ਤੇ ਉਹ ਲੋਕੀ ਜੋ ਇੰਡੀਆ ਤੋਂ ਗਏ ਆ, ਹੋਰ ਮੁਲਕਾਂ ਤੋਂ ਗਏ ਆ, ਉਹਨਾਂ ਦੇ ਮਨਾਂ 'ਚ ਇੱਕ ਡਰ ਹੈ ਕਿ ਕੀ ਕੁਝ ਹੋ ਰਿਹਾ, ਕੀ ਵਾਪਰ ਰਿਹਾ ਉਸ ਵਰਤਾਰੇ 'ਚ। ਤਾਂ ਅਜਿਹੇ 'ਚ ਇੱਕ ਸਟੂਡੈਂਟ ਹੈ ਕੋਲੰਬੀਆ ਯੂਨੀਵਰਸਿਟੀ ਦੀ, ਉਸਨੇ ਆਪਣੇ ਆਪ ਨੂੰ Self deported ਕਰ ਲਿਆ ਤੇ ਆਪਣੀ ਇੱਛਾ ਦੇ ਨਾਲ ਹੁਣ ਉਹ ਆਪਣੀ ਸਟੱਡੀ ਛੱਡ ਕੇ ਇੰਡੀਆ ਦੀ Ranjani Srinivasan, ਇਹ ਸਟੂਡੈਂਟ ਹੁਣ ਵਾਪਸ ਆ ਰਹੀ ਹੈ। ਪੂਰੀ ਕਹਾਣੀ ਦੱਸਾਂਗੇ। ਪਹਿਲਾਂ ਗੱਲ ਕਰਦੇ ਹਾਂ ਪੰਜਾਬ ਦੇ ਪਿੰਡਾਂ ਦੇ ਉਸ ਮਾਹੌਲ ਦੀ, ਜਿੱਥੇ ਕਿ ਪਿੰਡਾਂ ਦੇ ਚੁਣੇ ਹੋਏ ਨੁਮਾਇੰਦੇ, ਪੰਚ ਸਰਪੰਚ ਵੀ ਟਰੈਵਲ ਏਜੰਟਾਂ ਦੇ, ਧੋਖੇਬਾਜ਼ ਏਜੰਟਾਂ ਦੇ ਗਾਹਾਂ ਸਹਾਇਕ ਬਣ ਗਏ। ਔਰ ਇਹ ਕਹਾਣੀ ਮੈਂ ਨਹੀਂ ਕਹਿ ਰਿਹਾ, ਇਹ ਕਹਾਣੀ ਦੱਸ ਰਹੇ ਨੇ ਉਹ ਲੋਕੀ ਜੋ ਕਿ Deport ਹੋ ਕੇ ਆਏ ਨੇ ਤੇ ਉਹ ਦੱਸ ਰਹੇ ਨੇ Ed ਦੇ ਅੱਗੇ ਜਦੋਂ ਪੇਸ਼ ਹੁੰਦੇ ਆ ਆਪਣੇ ਸਵਾਲਾਂ ਦੇ ਜਵਾਬਾਂ 'ਚ। ਯਾਨੀ ਕਿ ਜਦੋਂ ਇਹਨਾਂ ਲੋਕਾਂ ਨੇ 40 ਲੱਖ 'ਚ ਡੀਲ ਹੋਈ ਜਾਂ 50 ਲੱਖ 'ਚ ਡੀਲ ਹੋਈ ਜਾਂ ਫਿਰ ਵੱਧ 'ਚ ਡੀਲ ਹੋਈ, ਤਾਂ ਇਹਨਾਂ ਨੇ ਪੇਮੈਂਟ ਹੈ ਜਿਹੜੀ, ਕੈਸ਼ ਹੈ ਜਿਹੜਾ, ਉਹ ਸਰਪੰਚ ਨੂੰ ਜਾਂ ਪੰਚ ਨੂੰ ਦਿੱਤਾ। ਇਹਨਾਂ ਸਰਪੰਚਾਂ ਦੀ ਹੁਣ Ed ਦੇ ਵੱਲੋਂ ਲਿਸਟ ਵੀ ਤਿਆਰ ਕੀਤੀ ਜਾ ਰਹੀ ਹੈ, ਭਾਵੇਂ ਉਹ ਮੌਜੂਦਾ ਸਰਪੰਚ ਹੋਣ ਜਾਂ ਫਿਰ ਉਹ ਸਾਬਕਾ ਸਰਪੰਚ ਹੋਣ। ਸੋ ਸੰਵਿਧਾਨਕ ਅਹੁਦੇ ਨਾਲ ਜੁੜਦੇ ਇਹ ਬੰਦੇ ਵੀ ਕਿਸ ਤਰ੍ਹਾਂ ਮਨੁੱਖੀ ਤਸਕਰੀ ਦੇ ਵਿੱਚ ਆਪਣੇ ਅਹੁਦੇ ਦੀ ਗਰਿਮਾ ਨੂੰ ਭੁੱਲਦਿਆਂ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਰਹੇ ਨੇ। ਸੋ Ed ਦੇ ਵੱਲੋਂ ਇੱਕ ਸਰਪੰਚਾਂ ਦੀ ਬਹੁਤ ਜਲਦੀ ਇੱਕ ਲਿਸਟ ਵੀ ਜਾਰੀ ਕੀਤੀ ਜਾਊਗੀ ਜਿਹੜੇ ਕਿ ਮਨੁੱਖੀ ਤਸਕਰੀ 'ਚ ਸ਼ਾਮਲ ਪਾਏ ਜਾਂਦੇ ਨੇ ਤੇ ਉਹਨਾਂ ਤੋਂ ਵੀ ਸਵਾਲ ਜਵਾਬ ਪੁੱਛੇ ਜਾਣਗੇ।
ਕਿਉਂਕਿ ਪੰਜਾਬ ਦੇ ਮਾਹੌਲ ਦੀ ਗੱਲ ਕਰੀਏ, ਪੰਜਾਬ 'ਚ ਜਦੋਂ ਤੋਂ ਟਰੂਡੋ ਗਵਰਨਮੈਂਟ ਦੇ ਨਾਲ ਜੋੜ ਕੇ ਦੇਖੀਏ, ਜਦੋਂ ਵਿਦਿਆਰਥੀਆਂ ਦੇ ਵੀਜ਼ੇ ਵੱਡੀ ਗਿਣਤੀ 'ਚ ਕੈਨੇਡਾ ਦੇ ਲੱਗਦੇ ਆ, ਇਸ ਤੋਂ ਪਹਿਲਾਂ ਵਿਦਿਆਰਥੀ ਵੱਡੀ ਗਿਣਤੀ 'ਚ ਆਸਟ੍ਰੇਲੀਆ 'ਚ ਵੀ ਗਏ ਨੇ। ਆਸਟ੍ਰੇਲੀਆ ਵੀ ਪਹਿਲਾਂ ਥੋੜ੍ਹਾ ਢਿੱਲਾ ਰਿਹਾ ਤੇ ਵੱਡੀ ਗਿਣਤੀ 'ਚ ਸਾਡੇ ਵਿਦਿਆਰਥੀ ਉੱਥੇ ਵੀ ਗਏ ਆ 2005 ਤੋਂ ਬਾਅਦ। ਤੇ ਦੂਸਰਾ, ਜਦੋਂ ਕੈਨੇਡਾ ਖੁੱਲ੍ਹਦਾ, ਯਾਨੀ ਕਿ ਕੈਨੇਡਾ 'ਚ ਵਿਦਿਆਰਥੀਆਂ ਦੀ ਗਿਣਤੀ ਤੇਜ਼ੀ ਨਾਲ ਵੱਧਦੀ ਆ, ਤਾਂ ਉਸ ਤੋਂ ਬਾਅਦ ਪੰਜਾਬ ਦੇ ਪਿੰਡਾਂ 'ਚ, ਸੱਥਾਂ 'ਚ ਜ਼ਿਆਦਾਤਰ ਚਰਚਾ ਇਸੇ ਗੱਲ ਦਾ ਹੁੰਦਾ ਹੈ ਕਿ ਕਿਸ ਦੇ ਕਿੰਨੇ ਬੈਂਡ ਆ ਗਏ, ਯਾਨੀ ਕਿ ਕਿਸੇ ਦਾ ਬੇਟਾ ਜਾਂ ਕਿਸੇ ਦੀ ਬੇਟੀ ਹੈ। ਬੱਚਿਆਂ ਦਾ ਸਿਰਫ ਇੱਕੋ ਇੱਕ ਜ਼ਿਕਰ ਰਹਿ ਜਾਂਦਾ ਕਿ ਉਸ ਦੀ ਸਟੱਡੀ ਕਿਹੜੀ ਕਲਾਸ ਵਿੱਚ ਚੱਲਦੀ ਹੈ, ਜੇਕਰ ਪਲੱਸ 2 ਕਰ ਲਈ ਹੈ ਤਾਂ ਉਸ ਦੇ ਕਿੰਨੇ ਬੈਂਡ ਹੈ, ਜਾਂ ਫਿਰ ਕਿਹੜੇ ਸੈਂਟਰ ਤੋਂ ਆਈਲੈਟਸ ਕੀਤੀ ਜਾ ਰਹੀ ਹੈ, ਜਾਂ ਫਿਰ ਕਿਹੜੇ ਅੱਗੇ ਟਰੈਵਲ ਏਜੰਟ ਦੇ ਨਾਲ ਸੰਪਰਕ ਕਰਨਾ ਜਾਂ ਕੀਤਾ ਹੈ। ਇਸੇ ਤਰ੍ਹਾਂ ਵਿਆਹਾਂ ਦੀ ਗੱਲ ਕਰੀਏ ਜਾਂ ਫਿਰ ਹੋਰ ਸਮਾਜਿਕ ਜਾਂ ਪਰਿਵਾਰਕ ਫੰਕਸ਼ਨ ਜਿਹੜੇ ਹੁੰਦੇ ਆ, ਅਸੀਂ ਦੇਖਿਆ ਕਿ ਇਹਨਾਂ ਸਾਲਾਂ ਦਰਮਿਆਨ ਉੱਥੇ ਜ਼ਿਆਦਾਤਰ ਜੈਂਟਸ ਵੀ ਤੇ ਲੇਡੀਜ਼ ਵੀ ਆਪਸ ਵਿੱਚ ਇੱਕੋ ਗੱਲ ਤੇ ਜ਼ਿਆਦਾ ਜ਼ੋਰ ਹੁੰਦਾ ਕਿ ਕਿਸ ਦੇ ਕਿੰਨੇ ਬੈਂਡ ਆ ਗਏ, ਕਿਹੜੀ ਯੂਨੀਵਰਸਿਟੀ 'ਚ ਅਪਲਾਈ ਕੀਤਾ, ਯਾਨੀ ਕਿ ਇੱਕੋ ਚਰਚਾ ਪੰਜਾਬ ਦੇ ਵਿੱਚ ਜ਼ਿਆਦਾ ਕੈਨੇਡਾ ਜਾਣ ਦੇ ਵਿੱਚ ਕੌਣ ਕਿਸ ਤੋਂ ਅੱਗੇ ਹੈ ਤੇ ਕੌਣ ਪਿੱਛੇ ਰਹਿ ਗਿਆ। ਇਸੇ ਤਰ੍ਹਾਂ ਇਹਨਾਂ ਸੱਥਾਂ ਚੋਂ ਹੀ, ਸੱਥਾਂ ਨਾਲ ਜੁੜੇ, ਪਿੰਡਾਂ ਨਾਲ ਜੁੜੇ ਉਹਨਾਂ ਅਹੁਦਿਆਂ ਚੋਂ ਹੀ, ਯਾਨੀ ਕਿ ਪੰਚ ਸਰਪੰਚ, ਅਜਿਹੇ ਵੀ ਕੁਝ ਪੰਚ ਸਰਪੰਚ ਨੇ ਜੋ ਕਿ ਹੁਣ Ed ਦੀ ਰਡਾਰ ਤੇ ਨੇ ਕਿ ਉਹਨਾਂ ਦੇ ਥਰੂ ਡੌਂਕੀ ਲਗਾਉਣ ਵਾਲਿਆਂ ਨੇ ਆਪਣੀ ਮਾਇਆ, ਆਪਣੀ ਪੇਮੈਂਟ ਹੈ ਜਿਹੜੀ ਉਹਨਾਂ ਏਜੰਟਾਂ ਨੂੰ ਦਿੱਤੀ, ਜਿਹੜੇ ਕਿ ਉਹਨਾਂ ਨੂੰ ਡੌਂਕਰਾਂ ਦੇ ਥਰੂ ਫਿਰ ਪਨਾਮਾ ਦੇ ਜ਼ਰੀਏ ਪਨਾਮਾ ਦੇ ਜੰਗਲਾਂ 'ਚ ਲਿਜਾਂਦੇ ਹੋਏ ਉਹ ਫਿਰ ਅੱਗੇ ਮੈਕਸੀਕੋ ਦਾ ਬਾਰਡਰ ਕ੍ਰਾਸ ਕਰਾ ਕੇ ਅਮਰੀਕਾ 'ਚ ਟਪਾਉਂਦੇ ਸਨ। ਸਰਪੰਚਾਂ ਪੰਚਾਂ ਤੇ ਵੀ ਗਾਜ ਗਿਰੇਗੀ, ਉਹਨਾਂ ਪੰਚਾਂ ਸਰਪੰਚਾਂ ਦੀ ਵੀ ਲਿਸਟ ਤਿਆਰ ਹੋਣ ਜਾ ਰਹੀ ਹੈ ਤੇ ਉਹਨਾਂ ਤੇ ਫਿਰ ਪੰਜਾਬ ਸਰਕਾਰ ਦੇ ਵੱਲੋਂ ਤਿੱਖੀ ਕਾਰਵਾਈ ਵੀ ਕੀਤੀ ਜਾਊਗੀ। ਸੋ ਇਹ ਦੇਖਣਾ ਵੀ ਕਾਫੀ ਇੰਟਰਸਟਿੰਗ ਰਹੇਗਾ ਕਿ ਮੌਜੂਦਾ ਸਮੇਂ 'ਚ ਤੇ ਇਸ ਤੋਂ ਪਹਿਲਾਂ ਵੀ ਕਿਹੜੇ-ਕਿਹੜੇ ਸਰਪੰਚ ਨੇ ਜਿਨ੍ਹਾਂ ਨੇ ਕਿ ਡੌਂਕੀ ਲਗਾਉਣ ਵਾਲੇ ਉਹਨਾਂ ਧੋਖੇਬਾਜ਼ ਏਜੰਟਾਂ ਦਾ, ਠੱਗ ਏਜੰਟਾਂ ਦੇ ਸਹਾਇਕ ਦੇ ਤੌਰ ਤੇ ਕੰਮ ਕੀਤਾ ਤੇ ਇਸ ਵਿੱਚ ਉਹ ਖੁਦ ਕਿੰਨੇ ਕੁ ਸਮੇਂ ਤੋਂ ਕਰ ਰਹੇ ਨੇ, ਕਿੰਨੀ ਕੁ ਮਾਇਆ ਉਹ ਖੁਦ ਕਮਾ ਚੁੱਕੇ ਨੇ, ਇਹ ਬਹੁਤ ਵੱਡਾ ਸਵਾਲ ਹੈ। ਇਸ ਕਰਕੇ ਉਹਨਾਂ ਸਰਪੰਚਾਂ ਦੀ ਕੁੱਲ ਜਾਇਦਾਦ, ਬਣਾਈ ਗਈ ਜਾਇਦਾਦ ਤੇ ਉਹਨਾਂ ਦੇ ਖਾਤੇ ਵੀ Ed ਦੇ ਵੱਲੋਂ ਗਹਿਰਾਈ ਨਾਲ, ਬਾਰੀਕੀ ਨਾਲ ਜਾਂਚੇ ਜਾਣਗੇ, ਪੜਤਾਲੇ ਜਾਣਗੇ। ਦੂਸਰੇ ਪਾਸੇ ਆਪਾਂ ਗੱਲ ਕਰਦੇ ਹਾਂ Ranjani Srinivasan, ਅਮਰੀਕਾ ਦੇ ਕੋਲੰਬੀਆ ਯੂਨੀਵਰਸਿਟੀ ਦੀ ਡਾਕਟਰੇਟ ਦੀ ਵਿਦਿਆਰਥਣ ਜੋ ਕਿ ਅਰਬਨ ਪਲਾਨਿੰਗ ਤੇ ਡਾਕਟਰੇਟ ਕਰ ਰਹੀ ਸੀ। ਇਸ ਤੋਂ ਪਹਿਲਾਂ ਕੋਲੰਬੀਆ ਯੂਨੀਵਰਸਿਟੀ ਤੋਂ ਉਸਨੇ ਐਮਫਿਲ ਕੀਤੀ ਹੈ ਤੇ ਹਾਰਵਰਡ ਯੂਨੀਵਰਸਿਟੀ ਤੋਂ ਮਾਸਟਰਜ਼ ਕੀਤੀ ਹੈ। ਉਹ ਸਟੂਡੈਂਟ ਹਮਾਸ ਤੇ, ਕਿਉਂਕਿ ਪ੍ਰਤੀਬੰਧਿਤ ਇਹ ਅੱਤਵਾਦੀ ਗਰੁੱਪ ਗਿਣਿਆ ਜਾਂਦਾ ਅਮਰੀਕਾ 'ਚ, ਤੇ ਹਮਾਸ ਦੀ ਸਪੋਰਟ ਦੇ ਕਾਰਨ ਉਸ ਦਾ ਵੀਜ਼ਾ 5 ਮਾਰਚ ਨੂੰ ਰੱਦ ਕੀਤਾ ਗਿਆ ਸੀ ਤੇ ਉਸਨੇ ਹੁਣ ਇੱਕ ਐਪ ਹੈ ਜੋ ਕਿ ਆਪਣੇ ਆਪ ਨੂੰ Deport ਕਰਨ ਦੀ ਸਹਿਮਤੀ ਦੇ ਨਾਲ, ਆਪਣੀ ਇੱਛਾ ਨਾਲ Deport ਕਰਵਾਇਆ ਜਾ ਸਕਦਾ ਹੈ। ਉਸ ਐਪ ਤੇ ਇਸ ਨੇ ਆਪਣੀ ਇੱਛਾ ਪ੍ਰਗਟਾਈ, ਆਪਣੀ ਵੀਡੀਓ ਸੈਂਡ ਕੀਤੀ। ਅਮਰੀਕਾ ਦੇ ਵਿਦੇਸ਼ ਮੰਤਰਾਲੇ ਵੱਲੋਂ ਆਖਿਆ ਗਿਆ ਕਿ ਉਹਨਾਂ ਨੂੰ ਸੰਤੁਸ਼ਟੀ ਹੈ ਕਿ ਅੱਤਵਾਦ ਅਜਿਹੇ ਸੰਗਠਨਾਂ ਦੇ ਜੋ ਕਿ ਸਮਰਥਨ ਕਰ ਰਹੇ ਨੇ, ਉਹ ਆਪਣੇ ਆਪ ਹੀ ਇਸ ਦੇਸ਼ ਨੂੰ ਛੱਡ ਕੇ ਜਾ ਰਹੇ ਨੇ। ਇਸ ਤੇ ਉਹਨਾਂ ਨੇ ਸਹਿਮਤੀ ਪ੍ਰਗਟਾਈ ਹੈ। ਕੁੱਲ ਮਿਲਾ ਕੇ ਇਹ ਆਖੀਏ ਕਿ Deport ਕਰਨ ਦੀ ਪ੍ਰਕਿਰਿਆ, ਭਾਵੇਂ ਉਹ ਆਪਣੇ ਆਪ ਨੂੰ ਇੰਡੀਆ ਵਾਪਸ ਲੈ ਕੇ ਆਉਣਾ ਹੋਵੇ ਜਾਂ ਫਿਰ ਅਮਰੀਕਾ ਨੇ ਕੀਤੇ ਨੇ ਜਾਂ ਕੀਤੇ ਜਾਣ, Deport ਕਰਨ ਦੀ ਪ੍ਰਕਿਰਿਆ ਹੁਣ ਪੂਰੀ ਤੇਜ਼ੀ ਨਾਲ ਜਾਰੀ ਹੈ। ਤੇ ਇਸ ਵਿੱਚ ਜੋ ਅਮਰੀਕਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਅਪਰਾਧ ਦੇ ਵਿੱਚ ਪਹਿਲਾਂ ਰਹੇ ਨੇ ਜਾਂ ਹੁਣ ਇਨਵੋਲਵ ਰਹੇ ਨੇ, ਜਾਂ ਫਿਰ ਉਹ ਕਿਸੇ ਤਰ੍ਹਾਂ ਦੀ ਕੋਈ ਗੈਰ ਕਾਨੂੰਨੀ ਕੋਈ ਗੈਦਰਿੰਗ ਹੋ ਰਹੀ ਹੈ, ਕੋਈ ਪ੍ਰਦਰਸ਼ਨ ਹੋ ਰਿਹਾ, ਉਸ ਦਾ ਹਿੱਸਾ ਬਣਦੇ ਆ, ਤਾਂ ਉਹ ਆਟੋਮੈਟਿਕਲੀ ਉਹ ਉਸ ਰਡਾਰ ਤੇ ਆ ਜਾਂਦੇ ਆ, ਜਿੱਥੋਂ ਫਿਰ ਇੱਕੋ ਇੱਕ ਰਸਤਾ ਬਚਦਾ, ਉਹ ਹੈ ਕਿ ਆਪਣੇ ਮੁਲਕ ਵਾਪਸ ਚਲੇ ਜਾਣਾ, Deport ਹੋ ਜਾਣਾ। ਸੋ ਮੁੜ ਕੇ ਫਿਰ ਪੰਜਾਬ ਤੇ ਆਉਂਦੇ ਕਿ ਪੰਜਾਬ ਦੇ ਉਹਨਾਂ ਸਰਪੰਚਾਂ ਤੇ, ਉਹਨਾਂ ਪੰਚਾਂ ਤੇ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਨਾਮ ਵੀ Ed ਦੇ ਵੱਲੋਂ ਇੱਕ ਲਿਸਟ ਕਰਕੇ ਜੱਗ ਜ਼ਾਹਰ ਕੀਤੇ ਜਾਣਗੇ, ਉਹਨਾਂ ਸਰਪੰਚਾਂ ਤੇ ਕੀ ਕਾਰਵਾਈ ਹੋਊਗੀ। ਪਰ ਵੱਡਾ ਸਵਾਲ ਇਹੀ ਹੈ ਕਿ ਪੰਜਾਬ ਦੇ ਵਿੱਚ ਵਿਦੇਸ਼ ਜਾਣ ਦਾ ਕੀ ਇੱਕਮਾਤਰ ਇੱਕੋ ਇੱਕ ਰਸਤਾ ਸੀ ਲੋਕਾਂ ਕੋਲ? ਕੀ ਬਾਕੀ ਸਾਰੇ ਰਸਤੇ ਜਾਂ ਫਿਰ ਪੰਜਾਬ ਦੇ ਵਿੱਚ ਕੀ ਇੰਨੀ ਜ਼ਿਆਦਾ ਭੁੱਖ ਵੱਧ ਗਈ ਸੀ ਕਿ ਹਰ ਕੋਈ ਕਿਸੇ ਨਾ ਕਿਸੇ ਢੰਗ ਨਾਲ ਵਿਦੇਸ਼ ਜਾਣ ਦੀ ਦੌੜ ਦੇ ਵਿੱਚ, ਯਾਨੀ ਕਿ ਸਿਰ ਉੱਪਰ ਪੈਰ ਰੱਖ ਕੇ ਅਸੀਂ ਉਸ ਦੌੜ ਦੇ ਵਿੱਚ ਸ਼ਾਮਲ ਹੋ ਗਏ ਸਾਂ? ਪਰ ਹੁਣ ਇਸ ਪ੍ਰਕਿਰਿਆ ਨੂੰ, ਇਸ ਦੌੜ ਨੂੰ ਹੁਣ ਕਿਤੇ ਨਾ ਕਿਤੇ ਬ੍ਰੇਕ ਲੱਗਦੇ ਨਜ਼ਰ ਆ ਰਹੇ ਨੇ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੱਸਦੇ ਵੱਸਦੇ ਰਹੋ, ਟੇਕ ਕੇਅਰ, ਜ਼ਿੰਦਾਬਾਦ।